ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀ। ਮੈਂ ਤੁਹਾਡੀ ਆਪਣੀ ਗੁਰਮੀਤ ਕੌਰ ਸੰਧਾ ਅੱਜ ਲੋਕ ਗੀਤਾਂ ਦਾ ਇੱਕ ਵੱਖਰਾ ਰੰਗ ਲੈ ਕੇ ਤੁਹਾਡੇ ਰੂਬਰੂ ਹਾਂ ਇਸ ਚੈਨਲ ਤੋਂ। ਪਹਿਲਾਂ ਤੁਹਾਨੂੰ ਮੈਂ ਬੜੇ ਗੀਤ ਸੁਣਾਏ ਨੇ, ਤ੍ਰਿੰਜਣਾ ਦੇ ਗੀਤ ਬਹੁਤ ਗਿਣਤੀ ਵਿੱਚ ਸੁਣਾਏ ਨੇ, ਕਿਤੇ ਤੁਸੀਂ ਅੱਕ ਹੀ ਨਾ ਗਏ ਹੋ। ਅੱਜ ਮੈਂ ਜਿਹੜਾ ਰੰਗ ਤੁਹਾਡੇ ਸਾਹਮਣੇ ਰੱਖਣਾ ਉਹ ਹੈਗਾ ਦੋਹੇ। ਦੋਹਾ ਦੋ ਲਾਈਨਾਂ ਨਾਲ ਬਣਦਾ, ਦੋ ਲਾਈਨਾਂ ਜੋੜ ਕੇ ਇੱਕ ਦੋਹਾ ਬਣਦਾ ਹੈ ਤੇ ਇਹ ਜਿਹੜਾ ਦੋਹਾ, ਇਹਨੂੰ ਗਾਉਣ ਲਈ ਵਿੱਚ ਆਪਣੀ ਮਰਜ਼ੀ ਨਾਲ ਕੁਝ ਲਫ਼ਜ਼ ਜੋੜੇ ਜਾਂਦੇ ਆ ਤਾਂ ਜੋ ਇਹਦੀ ਹੇਕ ਜਿਹੜੀ ਆ ਉਹ ਬਿਲਕੁਲ ਐਨ ਵਧੀਆ ਸੰਤੁਲਨ ਵਿੱਚ ਆ ਜਾਵੇ। ਦੋਹੇ ਵਿਆਹ ਮੰਗਣੇ ਦੀਆਂ ਰਸਮਾਂ ਤੇ, ਸਾਰੀਆਂ ਰਸਮਾਂ ਤੇ ਗਾਏ ਜਾਂਦੇ ਸੀ ਜਾਂ ਦਿੱਤੇ ਜਾਂਦੇ ਸੀ। ਅਸੀਂ ਤਾਂ ਇੱਦਾਂ ਹੀ ਕਹੀਦਾ, ਦੋਹੇ ਦਿਓ ਕੁੜੇ। ਜਦੋਂ ਜੰਝ ਤੁਰਨੀ ਤੇ ਮਾਵਾਂ ਨੇ, ਕੁੜੀਆਂ ਨੇ ਪਹਿਲੋਂ ਭਰਾਵਾਂ ਦੇ ਸਿਫਤ ਵਿੱਚ ਗੀਤ ਗੂਤ ਗਾਉਣੇ ਤੇ ਫਿਰ ਜਦੋਂ ਜੰਝ ਤੁਰ ਜਾਣੀ, ਫਿਰ ਮਾਵਾਂ ਨੇ, ਚਾਚੀਆਂ ਤਾਈਆਂ ਨੇ ਕਹਿਣਾ, ਕੁੜੇ ਤੁਰੋ ਘਰ ਨੂੰ ਕੁੜੀਓ, ਦੋਹੇ ਦੇ ਲੋ ਚਾਰ। ਦੋਹਾ ਗਾਉਣਾ ਨਹੀਂ ਅਸੀਂ ਕਹਿੰਦੇ ਸੀ, ਦੋਹਾ ਦੇਣਾ ਕਹਿੰਦੇ ਤੇ ਦੋਹਾ ਦੇਣਾ ਹੀ ਹੁਣ ਤੱਕ ਕਹੀਦਾ। ਚਾਹੇ ਉਹ ਡੋਲੀ ਆਈ ਤੋਂ ਗਾਏ ਜਾਣ ਦੋਹੇ, ਜਾਂ ਕੁੜੀ ਦੀ ਡੋਲੀ ਤੋਰਨ ਵੇਲੇ ਗਾਏ ਜਾਣ ਦੋਹੇ, ਜਾਂ ਵੀਰ ਦੇ ਜੰਝ ਚੜ੍ਹਨ ਵਾਲੇ ਗਾਏ ਜਾਣ ਵਾਲੇ ਦੋਹੇ, ਕਹਿਣਾ ਇੱਦਾਂ ਹੀ ਆ, ਦੋਹੇ ਦਿਓ। ਤੇ ਹੁਣ ਮੈਂ ਤੁਹਾਨੂੰ ਉਹ ਦੋਹੇ ਗਾ ਕੇ ਸੁਣਾਉਂਗੀ। ਭਰਾ ਦੀ ਜੰਝ ਚੜ੍ਹਾਉਣ ਵੇਲੇ ਜਿਹੜਾ ਭੈਣਾਂ ਦੋਹਾ ਗਾਉਂਦੀਆਂ ਏ, ਉਹ ਸਾਰੇ ਦੋਹੇ ਤੁਹਾਨੂੰ ਮੈਂ ਸੁਣਾਉਂਗੀ। ਤੇ ਤੁਹਾਨੂੰ ਪਹਿਲਾਂ ਮੈਂ ਇਹ ਦੱਸ ਦੇਵਾਂ ਕਿ ਮਾਲਵੇ ਤੇ ਦੁਆਬੇ ਦਾ ਦੋਹੇ ਗਾਉਣ ਦਾ ਜਿਹੜਾ ਤਰੀਕਾ ਆ ਉਹ ਅਲੱਗ-ਅਲੱਗ ਆ। ਉਹਨਾਂ ਦੀ ਹੇਕ ਮਾਲਵੇ ਵਾਲਿਆਂ ਦੀ ਵੱਖਰੀ ਆ ਤੇ ਦੁਆਬੇ ਵਾਲਿਆਂ ਦੀ ਵੱਖਰੀ ਆ। ਮੈਂ ਉਸੇ ਹੇਕ ਵਿੱਚ ਇਹਨਾਂ ਦੋਹਿਆਂ ਨੂੰ ਗਾਉਂਗੀ ਜਿੱਦਾਂ ਸਾਡੇ ਦੁਆਬੇ ਵਿੱਚ ਇਹ ਦੋਹੇ ਗਾਏ ਜਾਂਦੇ ਆ, ਤੇ ਤੁਸੀਂ ਪਲੀਜ਼ ਇਹਨਾਂ ਨੂੰ ਗਲਤ ਨਾ ਸਮਝਿਓ। ਇਹ ਸਾਡੇ ਦੁਆਬੇ ਦਾ ਮਾਲਵੇ ਨਾਲੋਂ ਥੋੜ੍ਹਾ ਜਿਹਾ ਵੱਖਰਾ ਰੰਗ ਆ। ਤੁਸੀਂ ਦੋਹੇ ਇਹ ਰੱਖ ਲਿਓ ਤੇ ਆਪਣੇ ਜਿਹੜੇ ਸ਼ਬਦ ਵਿੱਚ ਜੋੜੀ ਦੇ ਆ ਉਹ ਤੁਸੀਂ ਆਪਣੇ ਜੋੜ ਲਿਓ ਤੇ ਹੇਕ ਤੁਸੀਂ ਆਪਣੀ ਬਣਾ ਲਿਓ। ਤੇ ਲੋ ਸੁਣੋ ਵੀਰ ਦੀ ਜੰਝ ਤੋਰਨ ਵੇਲੇ ਦੇ ਦੋਹੇ। ਜਿੱਦਣ ਵੀਰਾ ਜਨਮਿਆ, ਕਿਆ ਜੀ ਤੇਰੀ ਮਾਂ ਨੇ ਖਾਧੀ ਖੀਰ, ਬਾਬਲ ਦੇ ਘਰ ਸੋਹਿਲੇ, ਉਹਦਾ ਜੱਗ ਵਿੱਚ ਹੋ ਗਿਆ ਵੀਰਾ ਮੇਰੀਆ ਹਾਂ ਜੀ ਸੀਰ। ਹਾਂਜੀ, ਜਿੱਦਣ ਵੀਰਾ ਜਨਮਿਆ, ਸਖੀਓ ਵਗੀ ਪੁਰੇ ਦੀ ਵਾ। ਕੰਧੀਂ ਚਾਨਣ ਹੋ ਗਿਆ, ਕੋਈ ਵਿਹੜੇ ਨੂੰ ਲਗੜਾ, ਨੀ ਸਖੀਓ ਮੇਰੀਓ ਹੋ ਜੀ ਚਾ। ਹਾਂਜੀ, ਜੁੱਤੀ ਤਾਂ ਤੇਰੀ ਵੀਰਾ ਕਢਵੀਂ ਵੀਰਾ, ਵਿੱਚ ਤਿੱਲੇ ਦੀ ਤਾਰ। ਚੁੱਕ ਚੁੱਕ ਵੇਖਣ ਸਾਲੀਆਂ, ਤੇਰੀ ਲੁਕ ਲੁਕ ਵੇਖਦੀ ਵੀਰਾ ਸੋਹਣਿਆ। ਹਾਂ ਜੀ ਨਾਰ। ਵੀਰਾ ਵੇ ਪਟਵਾਰੀਆ ਵੀਰਾ, ਧੁੱਪੇ ਜਾਏਂ ਕਮਲਾ, ਜੇ ਮੈਂ ਹੋਵਾਂ ਬੱਦਲੀ, ਕੋਈ ਸੂਰਜ ਲੈਂਦੜੀ, ਮੈਂ ਸੱਚ ਆਖਦੀ ਹਾਂ ਜੀ ਲਕਾ। ਹਾਂਜੀ, ਸੁੰਬੇ ਵਰਗਾ ਗੱਭਰੂ ਸਖੀਓ, ਸੀਟੀ ਵਰਗੇ ਬੋਲ। ਅਫਸਰਾਂ ਵਿੱਚ ਉਹਦੀ ਬੈਠਣੀ, ਕੋਈ ਹਾਕਮਾਂ ਵਰਗੀ, ਨੀ ਸੋਹਣੇ ਮੇਰੇ ਵੀਰ ਦੀ ਹਾਂ ਜੀ ਤੋਰ। ਬਾਗਾਂ ਦੇ ਵਿੱਚ ਤੂੰ ਫਿਰੇਂ ਵੀਰਾ, ਉੱਡਦਾ ਦਿਸੇ ਰੁਮਾਲ। ਫੁੱਲਾਂ ਵਰਗੀ ਤੱਕਣੀ ਤੇਰੀ ਮੋਰਾਂ ਵਰਗੀ, ਵੇ ਅੰਮਾ ਦਿਆ ਜਾਇਆ ਹੋ ਜੀ ਚਾਲ।
ਹਰੀਆਂ ਚੜ੍ਹਾਵਾਂ ਚੂੜੀਆਂ ਵੀਰਾ, ਲਾਲ ਪਵਾਵਾਂ ਬੰਦ ਪਾਈਆਂ ਵਿਚਾਲੇ ਵੀਰਾ, ਇਉਂ ਸੋਹੇ ਜਿਵੇਂ ਤਾਰਿਆਂ ਵਿਚਾਲੇ। ਨੀ ਸਖੀਓ ਮੇਰੀਓ ਹੋ ਨੀ ਚੰਦ ਵੀਰਾ ਤੇਰੇ ਰੂਪ ਦੀ ਸੋਹਣਿਆ ਮਾਲਾ ਲਵਾਂ ਪਰੋ, ਵੇਚ ਪਰੋਵਾਂ ਲਾਲੜੀ ਪਈ ਝਿਲ ਮਿਲ ਝਿਲ ਮਿਲ ਵੇ ਵੀਰਾ ਮੇਰਿਆ ਹਾਂ ਜੀ ਹੋ। ਬਾਗਾਂ ਦੇ ਵਿੱਚ ਤੂੰ ਫਿਰੇ ਵੀਰਾ, ਉੱਡਦਾ ਫਿਰੇ ਰੁਮਾਲ, ਕਦੇ ਨਾ ਮੰਦਾ ਬੋਲਿਆ ਤੂੰ, ਕਦੇ ਨਾ ਦੀਤੜੀ ਵੇ ਵੀਰਾ ਸੋਹਣਿਆ ਸਾਨੂੰ ਗਾਲ। ਇੱਕ ਕਿਆਰੀ ਕਣਕ ਦੀ ਹੋ ਜੀ, ਵੇਚ ਸਰ੍ਹੋਂ ਦਾ ਸਾਗ, ਹੋਰਾਂ ਦੇ ਮੱਥੇ ਤੀੜੀਆਂ ਮੇਰੇ ਵੀਰ ਦੇ ਮੱਥੇ। ਨੀ ਸਖੀਓ ਮੇਰੀਓ ਹਾਂ ਜੀ ਭਾਗ। ਪੈਸਾ ਤਾਂ ਕਰੀਂ ਬਾਬਲਾ ਠੀਕਰੀ ਕਿਆ ਜੀ, ਦਿਲ ਕਰੀਂ ਦਰਿਆ, ਪੁੱਤ ਲਾਡਲਾ ਵਿਆਹੀ ਕੇ ਤੂੰ ਸੋਭਾ ਲੈ ਕਰ ਰਾਜਿਆ ਬਾਬਲਾ ਹਾਂ ਜੀ ਆ। ਚਾਚੇ ਤਾਏ ਮੇਰੇ ਚੌਧਰੀ ਸਖੀਓ, ਬਾਬਲ ਥਾਣੇਦਾਰ, ਧੀਆਂ ਨੂੰ ਪਾਉਂਦੇ ਕੈਂਠੀਆਂ ਜੀਓ, ਨੂੰਹਾਂ ਨੂੰ ਪਾਉਂਦੇ, ਮੈਂ ਸੱਚ ਆਖਦੀ ਹਾਂ ਜੀ ਹਾਰ। ਕਿੱਥੋਂ ਦਾ ਤੂੰ ਚੌਧਰੀ ਵੀਰਾ, ਕਿੱਥੋਂ ਦਾ ਸਰਦਾਰ, ਕਿੱਥੇ ਜਾ ਕੇ ਢੁਕਣਾ ਤੂੰ ਵੱਜਦੇ ਵਾਜਿਆਂ, ਮੈਂ ਤੈਨੂੰ ਪੁੱਛਦੀ ਹਾਂ ਜੀ ਨਾਲ। ਜੰਞ ਚੜ੍ਹੀ ਵੀਰਾ ਹੱਸ ਕੇ ਵੀਰਾ, ਵਹੁਟੀ ਲਿਆ ਮੁਟਿਆਰ, ਅੰਗ ਦੀ ਹੋਵੇ ਪਤਲੀ ਜਿਹੜੀ ਸੋਵੇ ਤੇਰੇ, ਵੇ ਵੀਰਾ ਮੇਰਿਆ ਹਾਂ ਜੀ ਨਾਲ। ਓ ਗਏ ਵੀਰੇ, ਓ ਗਏ ਸਖੀਓ, ਲੰਘ ਗਏ ਦਰਿਆ, ਰਾਜ ਨਾ ਗੱਲਾਂ ਅਸਾਂ ਕੀਤੀਆਂ, ਸਾਡਾ ਮਨੋਂ ਨਾ ਲੱਥੜਾ, ਮੈਂ ਸੱਚ ਆਖਦੀ ਹਾਂ ਜੀ ਚਾ। ਇਹ ਇੰਨੇ ਕੁ ਦੋਹੇ ਜਿਹੜੇ ਆ ਅਸੀਂ ਭਰਾਵਾਂ ਭਤੀਜਿਆਂ ਦੀ ਜੰਞ ਚੜ੍ਹਾਉਣ ਵੇਲੇ ਗਾਈਦੇ ਸੀਗੇ ਜਾਂ ਦੇਈਦੇ ਸੀਗੇ, ਤੇ ਤੁਹਾਡੇ ਕੋਲ ਹੋਰ ਵੀ ਬਹੁਤ ਸਾਰੇ ਦੋਹੇ ਹੋਣਗੇ, ਤੇ ਤੁਸੀਂ ਜੇ ਮੇਰੇ ਕੋਲੋਂ ਕੋਈ ਰਹਿ ਗਿਆ ਵਾ ਗਾਉਣ ਤੋਂ ਤਾਂ ਤੁਸੀਂ ਉਹ ਦੋਹੇ ਮੈਨੂੰ ਪਲੀਜ਼ ਲਿਖ ਕੇ ਕਮੈਂਟ ਵਿੱਚ ਬੇਸ਼ੱਕ ਭੇਜ ਦਿਓ, ਤਾਂ ਜੋ ਮੈਂ ਉਹਨਾਂ ਨੂੰ ਅਗਲੀ ਵੀਡੀਓ ਵਿੱਚ ਸ਼ਾਮਲ ਕਰ ਸਕਾਂ। ਤੇ ਹੁਣ ਮੈਂ ਤੁਹਾਡੇ ਕੋਲੋਂ ਵਿਦਾ ਲੈਂਦੀ ਹਾਂ। ਖੁਸ਼ ਰਹੋ, ਖੁਸ਼ਹਾਲ ਰਹੋ, ਰੱਬ ਰਾਖਾ।